ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ, ਕਿਉਂਕਿ ਅੱਜ ਪਹਿਲਾ ਦਿਨ ਸੀ। ਪਹਿਲੇ ਦਿਨ ਕੁਝ ਉਮੀਦਾਂ ਜ਼ਰੂਰ ਸਨ ਕਿ ਸ਼ਾਇਦ ਦੋ ਚਾਰ ਮੁੱਦੇ ਵਿਚਾਰੇ ਜਾਣ, ਬੇਸ਼ੱਕ ਹੰਗਾਮਾ ਹੋਵੇ, ਪਰ ਅੱਜ ਜਿਹੜਾ ਹੈ ਉਹ ਸੈਸ਼ਨ ਬਿਲਕੁਲ ਹੀ ਮੁਲਤਵੀ ਕਰ ਦਿੱਤਾ ਗਿਆ।
ਸ਼ਾਇਦ ਸਾਡੇ ਦਰਸ਼ਕਾਂ ਨੂੰ ਜਾਂ ਆਮ ਲੋਕਾਂ ਨੂੰ ਉਮੀਦ ਹੋਏਗੀ ਕਿ ਸ਼ਾਇਦ ਅੱਜ ਹੀ ਬੇਅਦਬੀ ਦੇ ਮੁੱਦੇ ਤੇ ਕੋਈ ਗੱਲ ਹੋ ਸਕਦੀ ਹੈ। ਉਹਦੀਆਂ ਤਿਆਰੀਆਂ ਸਾਰੀਆਂ ਧਿਰਾਂ ਵੱਲੋਂ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਪੂਰੀ ਤਰ੍ਹਾਂ ਨਜ਼ਰ ਆ ਰਹੀਆਂ।
ਜੀ ਜੀ
ਜਦੋਂ ਸੱਤਾ 'ਚ ਆਈ ਸੀ ਆਮ ਆਦਮੀ ਪਾਰਟੀ, ਉਹਨਾਂ ਦੋ ਤਿੰਨ ਵੱਡੇ ਵਾਅਦੇ ਕੀਤੇ ਸੀ।
ਹੂੰ
ਆਪਾਂ ਜ਼ਰੂਰ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹਾਂਗੇ, ਇੱਕ ਸਿਹਤ ਬਾਰੇ ਤੇ ਇੱਕ ਸਿੱਖਿਆ ਬਾਰੇ। ਕਹਿੰਦੇ ਪੰਦਰਾਂ ਸੌ ਦੇ ਕਰੀਬ ਪ੍ਰਾਈਵੇਟ ਹਸਪਤਾਲ ਵੀ ਇਸ ਸਕੀਮ ਦੇ ਨਾਲ ਜੋੜੇ ਜਾਣਗੇ।
ਹੂੰ
ਦਸ ਲੱਖ ਤੱਕ ਦਾ ਜਿਹੜਾ ਇਲਾਜ ਹੈ ਮੁਫਤ ਹੁਣ ਹੋਏਗਾ। ਉਹਦੇ ਲਈ ਕਿਸੇ ਮਰੀਜ਼ ਨੂੰ, ਕਿਸੇ ਪਰਿਵਾਰ ਨੂੰ ਚਿੰਤਾ ਦੀ ਲੋੜ ਨਹੀਂ ਰਹੇਗੀ। ਫਿਰ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਦੇ ਮਨਾਂ 'ਚ ਖਦਸ਼ਾ ਹੁੰਦਾ ਹੈ ਕਿ ਬਿਮਾਰੀ ਵੱਡੀ ਹੁੰਦੀ ਹੈ, ਗੰਭੀਰ ਹੁੰਦੀ ਹੈ। ਅਕਸਰ ਇਹ ਪ੍ਰਭਾਵ ਹੁੰਦਾ ਕਿ ਸਰਕਾਰੀ ਹਸਪਤਾਲ ਜਾਵਾਂਗੇ ਧੱਕੇ ਹੀ ਖਾਣੇ ਪੈਂਦੇ, ਉੱਥੇ ਇਲਾਜ ਤਾਂ ਹੁੰਦਾ ਨਹੀਂ।
ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹਨਾਂ ਦੋਵਾਂ ਦੇ ਖਿਲਾਫ ਹੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮਾਮਲਾ ਹੈ ਕਿ ਇੱਕ ਵੀਡੀਓ ਦੇ ਨਾਲ ਛੇੜਛਾੜ ਕਰਨ ਦਾ।
ਪ੍ਰਤਾਪ ਬਾਜਵਾ ਦਾ ਸੁਭਾਅ ਹੀ ਹੈ, ਯੂ ਟਰਨ ਮਾਰਨ ਲੱਗਿਆ ਵੀ ਇੱਕ ਮਿੰਟ ਲਾਉਂਦਾ ਹੈ। ਇਹਨਾਂ ਨੂੰ ਇਦਾਂ ਦਾ ਬਿਆਨ ਦਿੰਦਾ, ਫਿਰ ਬਾਅਦ ਚ ਉਹਨਾਂ ਬਿਆਨਾਂ ਤੋਂ ਮੁੱਕਰ ਜਾਂਦਾ। ਕਹਿੰਦੇ ਅਸੀਂ ਇਦਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ। ਪ੍ਰਤਾਪ ਬਾਜਵਾ ਨੂੰ ਕਹਿੰਦੇ ਬੋਲਣ ਦੀ ਬਿਮਾਰੀ ਹੈ, ਚੁੱਪ ਨਹੀਂ ਰਹਿ ਸਕਦੇ, ਜੋ ਮੂੰਹ ਚ ਆਉਂਦਾ ਬੋਲਦੇ ਆ।
ਸੰਦੀਪ ਜਾਖੜ, ਉਸ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਨੇ ਪਿਛਲੇ ਦਿਨੀ, ਜੋ ਕਤਲ ਹੋਇਆ ਅਬੋਹਰ ਦੇ ਵਿੱਚ, ਉਸ ਨੂੰ ਲੈ ਕੇ ਵੀ ਸਵਾਲ ਕਈ ਤਰ੍ਹਾਂ ਦੇ ਖੜੇ ਹੋ ਰਹੇ ਨੇ, ਕਿਵੇਂ ਦੇਖ?
ਅਮਨ ਕਾਨੂੰਨ ਦੀ ਸਥਿਤੀ ਵਿਗੜ ਰਹੀ ਹੈ ਤਾਂ ਕਹਿ ਰਿਹਾ ਜਾਖੜ ਸਾਹਿਬ, ਇਹਦੇ ਲਈ ਕੇਂਦਰ ਦੀ ਭਾਜਪਾ ਸਰਕਾਰ ਤੇ ਭਾਜਪਾ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਕਹਿੰਦੇ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਹ ਗੁਜਰਾਤ ਦੀ ਜੇਲ੍ਹ 'ਚ ਬੈਠਾ ਹੈ, ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਵਾਰਦਾਤਾਂ ਪੰਜਾਬ 'ਚ ਕਰਵਾ ਰਿਹਾ। ਤੁਸੀਂ ਫੋਟੋਆਂ ਦੇ ਨਾਲ ਤੁਸੀਂ ਖਿਚਵਾਉਂਦੇ ਹੋ, ਗੱਲਾਂ ਅਮਨ ਕਾਨੂੰਨ ਦੀਆਂ ਸਾਡੇ ਬਾਰੇ ਗੱਲ ਕਰਦੇ ਹੋ। ਖੈਰ ਉਹਦਾ ਜਵਾਬ ਵੀ ਦਿੱਤਾ ਸੰਦੀਪ ਜਾਖੜ ਨੇ।
ਹੂੰ
ਉਹ ਕਹਿੰਦੇ ਜੀ ਬਾਈ ਦੀਆਂ ਚੋਣਾਂ ਵੇਲੇ ਦੀ ਫੋਟੋ ਹੈ ਇਹ, ਤੇ ਉਦੋਂ ਪਤਾ ਨਹੀਂ ਹੁੰਦਾ ਕਿਹੜੇ ਕਿਹੜੇ ਲੋਕ ਸਾਡੇ ਨਾਲ ਆ ਕੇ ਤਸਵੀਰਾਂ ਖਿਚਵਾ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਬਾਰੇ ਤੇ ਉਸ ਸੈਸ਼ਨ ਤੋਂ ਬਾਅਦ ਹੋਈ ਕੈਬਨਿਟ ਦੀ ਬੈਠਕ ਦੇ ਬਾਰੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਰਾਮ ਮਿਹਰਬਾਨੀ, ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਪੰਜਾਬ ਵਿਧਾਨ ਸਭਾ ਵਾਕਈ ਅਹਿਮ ਮੁੱਦਾ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਪੰਜਾਬ ਕੈਬਨਿਟ ਦੀ ਗੱਲ ਬਾਅਦ ਚ ਕਰਾਂਗੇ, ਪਰ ਪਹਿਲਾਂ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ, ਕਿਉਂਕਿ ਅੱਜ ਪਹਿਲਾ ਦਿਨ ਸੀ। ਪਹਿਲੇ ਦਿਨ ਕੁਝ ਉਮੀਦਾਂ ਜ਼ਰੂਰ ਸਨ ਕਿ ਸ਼ਾਇਦ ਦੋ ਚਾਰ ਮੁੱਦੇ ਵਿਚਾਰੇ ਜਾਣ, ਬੇਸ਼ੱਕ ਹੰਗਾਮਾ ਹੋਵੇ, ਪਰ ਅੱਜ ਜਿਹੜਾ ਹੈ ਉਹ ਸੈਸ਼ਨ ਬਿਲਕੁਲ ਹੀ ਮੁਲਤਵੀ ਕਰ ਦਿੱਤਾ ਗਿਆ। ਗਿਆਰਾਂ ਕੁ ਮਿੰਟ ਦਾ ਸੈਸ਼ਨ ਜਿਸ 'ਚ ਸਿਰਫ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਸੋ ਕੀ ਲੱਗਦਾ ਤੁਹਾਨੂੰ ਕਿ ਇਹ ਸਿਰਫ, ਕਿਉਂਕਿ ਦੇਖਿਆ ਜਾਵੇ ਪੈਸੇ ਪੱਖੋਂ, ਫਾਈਨੈਂਸ ਪੱਖੋਂ ਤਾਂ ਇਹ ਚੀਜ਼ ਮਹਿੰਗੀ ਪੈ ਰਹੀ ਹੈ, ਕੀ ਲੱਗਦਾ ਕਿ ਕੱਲ ਨੂੰ ਕੁਝ ਨਾ ਕੁਝ ਨੇਪਰੇ ਚੜ ਸਕਦਾ? ਕੱਲ ਨੂੰ ਕਿਸ ਤਰ੍ਹਾਂ ਦਾ ਰਹੇਗਾ ਸੈਸ਼ਨ?
ਦੇਖੋ, ਸੈਸ਼ਨ ਪੰਜਾਬ ਵਿਧਾਨ ਸਭਾ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਬਹੁਤ ਅਹਿਮ ਹੈ, ਕਈ ਲਿਹਾਜ਼ ਨਾਲ ਅਹਿਮ ਹੈ। ਇੱਕ ਤਾਂ ਜਿੱਦਾਂ ਅੱਜ ਦੇ ਸੈਸ਼ਨ ਦੀ ਗੱਲ ਕਰਦੇ ਹਾਂ, ਭਲਕੇ ਸੈਸ਼ਨ, ਫਿਰ ਦੋ ਦਿਨ ਦਾ ਸੈਸ਼ਨ ਆ ਰਿਹਾ, ਤੇ ਜਿਹੜਾ ਭਲਕ ਦਾ ਸੈਸ਼ਨ ਆ ਰਿਹਾ ਉਹ ਹੰਗਾਮਾ ਖੇਜ਼ ਰਹਿਣ ਦੀ ਪੂਰੀ ਪੂਰੀ ਸੰਭਾਵਨਾ ਹੈ। ਕਿਉਂ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹੀ ਇਸ ਗੱਲ ਦਾ ਸੰਕੇਤ ਦਿੱਤਾ ਹੈ ਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਕੱਲ੍ਹ ਸਦਨ ਚ ਆਉਣ, ਮੈਂ ਦੱਸਾਂਗਾ ਕਹਿੰਦੇ ਕਿਹਦੇ ਕਿਹਦੇ ਨਾਲ ਯਾਰੀ ਹੈ ਦੋਸਤੀ, ਉਹਨਾਂ ਨੇ ਕਹਿੰਦੇ ਮੇਰੀਆਂ ਗੱਲਾਂ ਕਰਦੇ ਆ। ਸੋ ਉੱਥੋਂ ਮੁੱਖ ਮੰਤਰੀ ਦੇ ਮੂਡ ਤੋਂ ਪਤਾ ਲੱਗ ਗਿਆ ਕਿ ਜਿਹੜੀ ਹਾਕਮ ਧਿਰ ਹੈ, ਜਿੱਥੇ ਵਿਰੋਧੀ ਧਿਰ ਨੂੰ ਟਿਕਾ ਕੇ ਨਿਸ਼ਾਨੇ ਤੇ ਲਏਗੀ, ਉੱਥੇ ਵੱਡੇ ਮੁੱਦਿਆਂ ਦੀ ਗੱਲ ਤਾਂ ਹੋਏਗੀ ਹੋਏਗੀ। ਫਾਰ ਐਗਜ਼ਾਮਪਲ, ਬੇਅਦਬੀ ਦਾ ਮਾਮਲਾ ਪਿਛਲੇ ਕਈ ਦਿਨਾਂ ਤੋਂ ਜਿਸ ਕਦਰ ਚਰਚਾ ਦੇ ਵਿੱਚ ਬਣਿਆ ਹੋਇਆ ਹੈ, ਉਹ ਮਾਮਲਾ ਆਏਗਾ। ਪਰ ਜਿੱਦਾਂ ਤੁਸੀਂ ਸ਼ੁਰੂ ਵਿੱਚ ਜ਼ਿਕਰ ਕੀਤਾ ਹੈ, ਸ਼ਾਇਦ ਸਾਡੇ ਦਰਸ਼ਕਾਂ ਨੂੰ ਜਾਂ ਆਮ ਲੋਕਾਂ ਨੂੰ ਉਮੀਦ ਹੋਏਗੀ ਕਿ ਸ਼ਾਇਦ ਅੱਜ ਹੀ ਬੇਅਦਬੀ ਦੇ ਮੁੱਦੇ ਤੇ ਕੋਈ ਗੱਲ ਹੋ ਸਕਦੀ ਹੈ, ਪਰ ਅੱਜ ਤਾਂ ਕੇਵਲ ਜਿਹੜਾ ਹੈਗਾ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਹਸਤੀਆਂ ਜਿਹੜੀਆਂ ਪਿਛਲੇ ਸਮੇਂ 'ਚ ਵਿਛੜ ਗਈਆਂ, ਜਿਨ੍ਹਾਂ 'ਚ ਸੰਜੇ ਵਰਮਾ ਕਾਰੋਬਾਰੀ ਵੀ ਹੈ, ਜਿਹਨਾਂ ਦਾ ਪਿਛਲੇ ਦਿਨਾਂ 'ਚ ਅਬੋਹਰ 'ਚ ਕਤਲ ਹੋਇਆ।
ਹੂੰ
ਇੱਦਾਂ ਹੀ ਤਰਨਤਾਰਨ ਦੇ ਜਿਹੜੇ ਡਾਕਟਰ ਸਾਹਿਬਾਨ ਵਿਧਾਇਕ ਸੀ ਆਪ ਦੇ, ਉਹਨਾਂ ਦੀ ਅਨਫੋਰਚੂਨੇਟਲੀ ਇੱਕ ਗੰਭੀਰ ਬਿਮਾਰੀ ਕਾਰਨ ਮੌਤ ਹੋਈ। ਇੱਦਾਂ ਹੀ ਕੁਝ ਹੋਰ ਹਸਤੀਆਂ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਜੀ
ਪਰ ਅੱਜ ਸ਼ਰਧਾਂਜਲੀ ਤੋਂ ਬਾਅਦ ਸਮਾਗਮ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਗਿਆਰਾਂ ਮਿੰਟ 'ਚ ਉੱਠ ਗਿਆ। ਵਿਰੋਧੀ ਧਿਰ ਇਹ ਕਹਿੰਦੀ ਹੈ, ਦੇਖੋ ਜੀ, ਦੋ ਕਰੋੜ ਰੁਪਇਆ ਖਰਚ ਹੁੰਦਾ ਹੈ ਸੈਸ਼ਨ ਸਦਨ ਚਲਾਉਣ ਦੇ ਉੱਤੇ ਤੇ ਗਿਆਰਾਂ ਮਿੰਟ 'ਚ ਖਤਮ ਹੋ ਗਿਆ। ਇਹ ਹੁਣ ਤੈਅ ਕਰਦੀ ਹੈ ਹਾਕਮ ਧਿਰ ਕਿ ਸਦਨ ਨੂੰ ਕਿਵੇਂ ਚਲਾਉਣਾ। ਖਾਸ ਤੌਰ ਤੇ ਪੰਜਾਬ ਦਾ ਹੁੰਦਾ ਸਪੀਕਰ ਕੁਲਤਾਰ ਸੰਧਵਾਂ, ਉਹ ਅੰਤਮ ਰੂਪਰੇਖਾ ਦਿੰਦੇ ਆ ਕਿ ਕਿਸ ਤਰ੍ਹਾਂ ਚਲਾਉਣਾ। ਜਦੋਂ ਸ਼ਰਧਾਂਜਲੀ ਹੋਈ ਤਾਂ ਉਸ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਕੱਲ੍ਹ ਸਵੇਰੇ ਦਸ ਵਜੇ ਤੱਕ ਲਈ ਸਦਨ ਮੁਲਤਵੀ ਕੀਤਾ ਜਾਂਦਾ ਹੈ। ਬਿਲਕੁਲ ਜਦੋਂ ਸਪੀਕਰ ਐਲਾਨ ਕਰ ਦਿੰਦਾ, ਕਿਸੇ ਕੋਲੇ ਕੋਈ ਚਾਰਾ ਨਹੀਂ ਹੁੰਦਾ, ਸਦਨ ਮੁਲਤਵੀ ਹੋ ਗਿਆ।
ਬਿਲਕੁਲ।
ਪਰ ਕੱਲ੍ਹ ਅਹਿਮ ਮੁੱਦਿਆਂ ਦੇ ਉੱਤੇ ਟਕਰਾਅ ਸਦਨ ਦੇ ਅੰਦਰ ਦੇਖਣ ਨੂੰ ਮਿਲੇਗਾ। ਉਹਦੀਆਂ ਤਿਆਰੀਆਂ ਸਾਰੀਆਂ ਧਿਰਾਂ ਵੱਲੋਂ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਪੂਰੀ ਤਰ੍ਹਾਂ ਨਜ਼ਰ ਆ ਰਹੀਆਂ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਕੱਲ ਦੀਆਂ ਤਿਆਰੀਆਂ ਨੇ, ਕੱਲ ਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਪੰਜਾਬ ਦੀ ਅਹਿਮ ਕੈਬਨਿਟ ਮੀਟਿੰਗ ਹੈ ਜਿਹੜੀ ਹੋਈ। ਜਿੱਦਾਂ ਹੀ ਇਜਲਾਸ ਇਹ ਖਤਮ ਹੋਇਆ, ਉਸ ਤੋਂ ਬਾਅਦ ਮੁੱਖ ਮੰਤਰੀ ਮਾਨ ਹੋਣਾ ਨੇ ਮੀਟਿੰਗ ਲਈ ਤੇ ਉਸ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਮੁਖਾਤਿਬ ਵੀ ਹੋਏ, ਗੱਲਬਾਤ ਕੀਤੀ, ਜਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਬੇਅਦਬੀ ਵਾਲੇ ਬਿੱਲ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ। ਪਿਛਲੇ ਦਿਨੀ ਜੋ ਸਿਹਤ ਬੀਮਾ ਯੋਜਨਾ ਉਸ ਦਾ ਵੀ ਜ਼ਿਕਰ ਕੀਤਾ ਹੈ ਮਹਿਲਾ ਸਰਪੰਚਾਂ ਲਈ ਉਚੇਚੇ ਤੌਰ ਤੇ ਇੱਕ ਸਕੀਮ ਲਿਆਂਦੀ ਜਾ ਰਹੀ ਹੈ, ਉਹਦਾ ਜ਼ਿਕਰ ਕੀਤਾ ਹੈ ਤੇ ਹੋਰ ਵੀ ਕਾਫੀ ਵਿਸ਼ੇ ਚਰਚਾ ਜਿਹੜੇ ਉੱਥੇ ਰਹੇ। ਤੇ ਕੀ ਕਹਿਣਾ ਚਾਹੋਗੇ ਇਸ ਕੈਬਨਿਟ ਮੀਟਿੰਗ ਦੇ ਬਾਰੇ? ਸੈਸ਼ਨ ਤੋਂ ਪਹਿਲਾਂ ਇਹ ਕੈਬਨਿਟ ਮੀਟਿੰਗ ਕਿੰਨੀ ਇੰਪੋਰਟੈਂਟ ਹੈ ਤੇ ਜੋ ਫੈਸਲੇ ਲਏ ਗਏ ਆ ਉਹਨਾਂ ਬਾਰੇ ਕੀ ਤੁਸੀਂ ਕੀ ਕਹਿ ਸਕਦੇ ਹੋ?
Yes, absolutely right. ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅੱਜ ਦਾ ਨਿਕਲਿਆ, ਕੱਲ੍ਹ ਫੇਰ ਆ ਰਿਹਾ।
ਹੂੰ
ਕੱਲ੍ਹ ਦੇ ਸੈਸ਼ਨ ਦਾ ਆਗਾਜ਼ ਜਿਹੜਾ ਹੈਗਾ ਉਹ ਅੱਜ ਦੀ ਕੈਬਨਿਟ ਮੀਟਿੰਗ ਤੋਂ ਸਾਫ਼ ਝਲਕਦਾ ਹੈ, ਸਾਫ਼ ਪਤਾ ਲੱਗਦਾ। ਕੈਬਨਿਟ ਕਈ ਘੰਟੇ ਚੱਲੀ, ਵੱਡੇ ਫੈਸਲੇ ਲਏ ਗਏ। ਖਾਸ ਤੌਰ ਤੇ ਪੰਜਾਬੀਆਂ ਲਈ ਇੱਕ ਵੱਡਾ ਸੁਨੇਹਾ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਖਤਮ ਹੁੰਦਿਆਂ ਹੀ ਜਿਹੜਾ ਮੀਡੀਆ ਨੂੰ ਮੁਖਾਤਬ ਹੋ ਕੇ ਦਿੱਤਾ। ਉਹਨਾਂ ਨੇ ਕਿਹਾ ਕਿ ਦਸ ਲੱਖ ਦੀ ਜਿਹੜੀ ਹੈਗੀ ਹੈ ਸਿਹਤ ਬੀਮਾ ਯੋਜਨਾ ਸਮੁੱਚੇ ਪੰਜਾਬੀਆਂ ਲਈ ਬਗੈਰ ਕਿਸੇ ਸ਼ਰਤ ਦੇ, ਬਗੈਰ ਕੋਈ ਕਾਗਜ਼ ਪੱਤਰ ਦੇਖਿਆ, ਜਿਹੜਾ ਪੰਜਾਬ ਦਾ ਵਸਨੀਕ ਹੈ ਉਸ ਇਸ ਯੋਜਨਾ ਦਾ ਲਾਭ ਉਠਾਏਗਾ। ਹਾਂ, ਇਹ ਜ਼ਰੂਰ ਹੈ ਕਹਿੰਦੇ ਕਿ ਉਹਦੇ ਕੋਲੇ ਆਧਾਰ ਕਾਰਡ, ਵੋਟਰ ਕਾਰਡ ਜਿਹੜਾ ਕੋਈ ਨਾ ਕੋਈ ਸਬੂਤ ਹੋਣਾ ਚਾਹੀਦਾ ਕਿ ਵੀ ਮੈਂ ਹਾਂ ਪੰਜਾਬ ਦਾ, ਇਸ ਪਿੰਡ ਦਾ, ਕਸਬੇ ਦਾ, ਸ਼ਹਿਰ ਦਾ ਵਸਨੀਕ ਹਾਂ।
ਬਿਲਕੁਲ।
ਹੌਲੀ ਹੌਲੀ ਕਹਿੰਦੇ ਇਹ ਵੀ ਹੈ ਕਿ ਕਾਰਡ ਵੀ ਬਣ ਜਾਣਗੇ ਸਿਹਤ ਨਾਲ ਸੰਬੰਧਿਤ, ਪਰ ਇਲਾਜ ਜਿਹੜਾ ਹੈਗਾ ਉੱਥੇ ਪੂਰੀ ਤਰ੍ਹਾਂ ਮੁਫਤ ਹੋਏਗਾ। ਜਾਣੀ ਕਹਿੰਦੇ ਮਰੀਜ਼ ਜਿਹੜਾ ਹੈਗਾ ਹਸਪਤਾਲ 'ਚ ਖਾਲੀ ਜੇਬ ਜਾਏਗਾ, ਆਪਣੀ ਬਿਮਾਰੀ ਦਾ ਕਾਗਜ਼ ਪੱਤਰ ਦਾ ਜ਼ਰੂਰ ਲੈ ਕੇ ਜਾਏਗਾ, ਪਰ ਪੈਸਾ ਟਕਾ ਲਿਜਾਣ ਦੀ ਲੋੜ ਨਹੀਂ। ਪੂਰੀ ਤਰ੍ਹਾਂ ਮੁਫਤ ਇਲਾਜ। ਪੰਜਾਬ 'ਚ ਪਹਿਲੀ ਵਾਰੀ ਇੰਨੀ ਵੱਡੀ ਸਕੀਮ ਜਿਹੜੀ ਹੈਗੀ ਹੈ ਸਿਹਤ ਬੀਮਾ ਯੋਜਨਾ ਦੇ ਨਾਂ ਦੇ ਉੱਤੇ ਆ ਰਹੀ ਹੈ। ਇਹ ਨਹੀਂ ਕਿ ਕੇਵਲ ਅੱਗੇ ਆਮ ਤੌਰ ਤੇ ਹੁੰਦਾ, ਦੇਖੋ ਜੀ ਸਰਕਾਰੀ ਹਸਪਤਾਲਾਂ 'ਚ ਜਾਓ, ਸਰਕਾਰੀ ਹਸਪਤਾਲਾਂ 'ਚ ਇਲਾਜ ਹੁੰਦਾ ਹੈ। ਕਈ ਵਾਰੀ ਜਿਹੜੇ ਮਰੀਜ਼ ਹੁੰਦੇ ਹੈ ਉਹਨਾਂ ਦੇ ਮਨਾਂ 'ਚ ਖਦਸ਼ਾ ਹੁੰਦਾ ਹੈ, ਕੋਈ ਬਿਮਾਰੀ ਵੱਡੀ ਹੁੰਦੀ ਹੈ, ਗੰਭੀਰ ਹੁੰਦੀ ਹੈ। ਅਕਸਰ ਇਹ ਪ੍ਰਭਾਵ ਹੁੰਦਾ ਹੈ ਕਿ ਜੀ ਸਰਕਾਰੀ ਹਸਪਤਾਲ ਜਾਵਾਂਗੇ ਧੱਕੇ ਹੀ ਖਾਣੇ ਪੈਂਦੇ, ਉੱਥੇ ਇਲਾਜ ਤਾਂ ਹੁੰਦਾ ਨਹੀਂ।
ਹੂੰ
ਹਾਲਾਂਕਿ ਕਈ ਵੱਡੇ ਸਰਕਾਰੀ ਹਸਪਤਾਲਾਂ 'ਚ ਵੀ ਚੰਗਾ ਇਨਫਰਾਸਟਰਕਚਰ ਇਲਾਜ, ਐਸੀ ਗੱਲ ਨਹੀਂ, ਪਰ ਇੱਕ ਪ੍ਰਭਾਵ। ਇਹਦੇ ਬਾਵਜੂਦ ਵੀ ਹੁਣ ਜਿਹੜਾ ਹੈਗਾ ਫੈਸਲਾ ਲਿਆ ਗਿਆ, ਉਹਦੇ 'ਚ ਕਰ ਦਿੱਤਾ ਗਿਆ ਜਿਹੜੇ ਪ੍ਰਾਈਵੇਟ ਖੇਤਰ ਦੇ ਹਸਪਤਾਲ ਹੈ ਉਹਨਾਂ ਨੂੰ ਵੀ ਇਸ ਸਕੀਮ 'ਚ ਸ਼ਾਮਲ ਕੀਤਾ ਗਿਆ। ਪਹਿਲੇ ਪੜਾਅ 'ਚ ਪੰਜ ਸੌ ਤੋਂ ਉੱਪਰ ਜਿਹੜੇ ਹੈਗੇ ਆ ਪ੍ਰਾਈਵੇਟ ਹਸਪਤਾਲ, ਉਹਨਾਂ ਨੂੰ ਸਕੀਮ ਦੇ ਨਾਲ ਜੋੜਿਆ ਗਿਆ। ਫਾਰ ਐਗਜ਼ਾਮਪਲ, ਜੇ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਤਾਂ ਮੋਹਾਲੀ ਗੁਆਂਢ 'ਚ ਤੁਹਾਡੇ ਫੋਰਟਿਸ ਹੈ, ਜੇ ਇੱਦਾਂ ਕੋਈ ਪਟਿਆਲਾ ਰਹਿੰਦੇ ਹੋ ਤਾਂ ਆਪਾਂ ਗੁਆਂਢ 'ਚ ਕੋਈ ਪ੍ਰਾਈਵੇਟ ਹੋਰ ਵੀ ਜਲੰਧਰ ਹੈ, ਬਠਿੰਡਾ, ਜਿੱਥੇ ਵੀ ਕਿਤੇ ਪ੍ਰਾਈਵੇਟ ਹਸਪੀਟਲ ਹੈਗੇ ਆ, ਉੱਥੇ ਉਹਨਾਂ ਵੱਡੇ ਹਸਪੀਟਲ ਨੂੰ ਸਾਰਿਆਂ ਨੂੰ ਪੰਜ ਸੌ ਦਾ ਜੋੜ ਲਏ ਗਏ ਆ, ਨਾਲ ਇੱਕ ਹਜ਼ਾਰ ਹੋਰ, ਕਹਿੰਦੇ ਪੰਦਰਾਂ ਸੌ ਦੇ ਕਰੀਬ ਪ੍ਰਾਈਵੇਟ ਹਸਪਤਾਲ ਵੀ ਇਸ ਸਕੀਮ ਦੇ ਨਾਲ ਜੋੜੇ ਜਾਣਗੇ।
ਹੂੰ
ਜਾਣੀ ਮਰੀਜ਼ ਜਿਹੜਾ ਘਰੋਂ ਨਿਕਲੇਗਾ ਦਿਖਾਉਣ ਲਈ, ਤੁਹਾਨੂੰ ਬਹੁਤਾ ਸਮਾਂ, ਲੰਬਾ ਸਮਾਂ ਇੰਤਜ਼ਾਰ ਨਹੀਂ ਕਰਨੀ ਪਏਗੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਇਹ ਗੱਲ ਕਹੀ ਹੈ ਕਿ ਕਈ ਵਾਰੀ ਇਹੋ ਜਿਹੀ ਕਿਸੇ ਮਰੀਜ਼ ਦੇ ਉੱਤੇ ਬਿਪਤਾ ਪੈਂਦੀ ਹੈ ਕਿ ਪਹਿਲੇ ਕੁਝ ਘੰਟੇ ਬੜੇ ਇੰਪੋਰਟੈਂਟ ਹੁੰਦੇ ਆ।
ਬਿਲਕੁਲ।
ਜੇ ਉਹਨਾਂ ਘੰਟਿਆਂ 'ਚ ਮਰੀਜ਼ ਹਸਪਤਾਲ 'ਚ ਪਹੁੰਚੇ, ਉਹਦਾ ਇਲਾਜ ਹੋ ਜੇ ਤਾਂ ਉਹਦੀ ਜਾਨ ਬਚ ਸਕਦੀ ਹੈ। ਸੋ ਨਵੀਂ ਸਕੀਮ 'ਚ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਨੇੜੇ ਤੋਂ ਨੇੜੇ ਪ੍ਰਾਈਵੇਟ ਜਾਂ ਸਰਕਾਰੀ ਖੇਤਰ ਦੇ ਹਸਪਤਾਲ ਹੋਣ, ਤਾਂ ਕਿ ਮਰੀਜ਼ ਜਾ ਕੇ ਉੱਥੇ ਇਲਾਜ ਕਰਵਾ ਸਕੇ ਔਰ ਮੁਫਤ 'ਚ ਇਲਾਜ ਹੋਏਗਾ। ਸਰਕਾਰ ਜਿਹੜੀ ਹੈਗੀ ਹੈ ਉਹ ਸਾਰਾ ਖਰਚਾ ਆਪ ਝੱਲੇਗੀ, ਹਸਪਤਾਲ ਵੱਲੋਂ ਕੋਈ ਜਿਹੜਾ ਖਰਚਾ ਮਰੀਜ਼ ਦੇ ਤੋਂ ਨਹੀਂ ਲਿਆ ਜਾਏਗਾ, ਨਾ ਹੀ ਕੋਈ ਖਾਸ ਇੱਦਾਂ ਦੇ ਪੇਚੀਦਾ ਕਾਗਜ਼ ਪੱਤਰ ਤਿਆਰ ਕਰਨੇ। ਕਈ ਵਾਰੀ ਮਰੀਜ਼ਾਂ ਦੇ ਮਨ 'ਚ ਵਹਿਮ ਹੁੰਦਾ ਕਿ ਜੇ ਜਾਵਾਂਗੇ ਉੱਥੇ ਪਤਾ ਨਹੀਂ ਅੱਗੇ ਕੋਈ ਪੁੱਛੇਗਾ ਨਹੀਂ ਪੁੱਛੇਗਾ, ਕਾਗਜ਼ ਪੱਤਰ ਕਿਵੇਂ ਭਰਨੇ ਪੈਣਗੇ। ਸਿੰਪਲ ਜਿਹੜਾ ਹੈਗਾ, ਤੁਸੀਂ ਆਪਣਾ ਆਧਾਰ ਕਾਰਡ ਸਾਰਿਆਂ ਦਾ ਹੈ ਹੀ ਹੈ, ਇਹਦੇ ਜਿਹੜਾ ਵੋਟਰ ਕਾਰਡ ਵੀ ਹੈ ਉਹ ਦਿਖਾਓ ਤੇ ਜਾ ਕੇ ਜੇ ਜ਼ਰੂਰਤ ਆ ਹਸਪਤਾਲ 'ਚ ਦਾਖਲ ਹੋ ਜਾਓ।
ਜੀ
ਸੋ ਵੱਡੀ ਸਕੀਮ ਦਾ ਐਲਾਨ ਕੀਤਾ ਗਿਆ। ਜਦੋਂ ਸੱਤਾ 'ਚ ਆਈ ਸੀ ਆਮ ਆਦਮੀ ਪਾਰਟੀ, ਉਹਨਾਂ ਨੇ ਦੋ ਤਿੰਨ ਵੱਡੇ ਵਾਅਦੇ ਕੀਤੇ ਸੀ।
ਹੂੰ
ਆਪਾਂ ਜ਼ਰੂਰ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹਾਂਗੇ, ਇੱਕ ਸਿਹਤ ਬਾਰੇ ਤੇ ਇੱਕ ਸਿੱਖਿਆ ਬਾਰੇ, ਦੋਨੇ ਸੱਸਿਆਂ ਨਾਲ ਲਾਗੂ ਹੁੰਦੇ ਆ। ਸਿੱਖਿਆ ਬਾਰੇ ਵੀ ਉਹਨਾਂ ਨੇ ਕਿਹਾ ਔਰ ਸਿਹਤ ਬਾਰੇ ਵੀ ਜੋ ਅੱਜ ਐਲਾਨ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਕਿ ਪੂਰੇ ਮੁਲਕ ਦੇ ਅੰਦਰ ਇਹ ਨਿਵੇਕਲੀ ਕਿਸਮ ਦੀ ਸਕੀਮ ਹੈ, ਸ਼ਾਇਦ ਕਿਸੇ ਵੀ ਹੋਰ ਸੂਬੇ ਦੇ ਅੰਦਰ ਇਹਨੂੰ ਲਾਗੂ ਨਹੀਂ ਕੀਤਾ ਗਿਆ।
ਬਿਲਕੁਲ
ਸੋ ਆਉਣ ਵਾਲੇ ਦਿਨਾਂ 'ਚ ਵੱਡੀ ਰਾਹਤ ਜਿਹੜੀ ਹੈਗੀ ਹੈ ਲੋਕਾਂ ਨੂੰ, ਕਿਉਂਕਿ ਬਿਮਾਰੀ ਦੇ ਉੱਤੇ ਵੱਡੇ ਖਰਚੇ ਹੁੰਦੇ ਆ ਆਮ ਘਰਾਂ 'ਚ, ਜਿਹੜੇ ਆਮ ਘਰੇਲੂ ਘਰਾਂ 'ਚ ਜਿਹੜੇ ਖਰਚੇ ਹੁੰਦੇ ਆ ਵਧੇਰੇ ਹੋ ਜਾਂਦੇ ਆ ਤੇ ਲੋਕਾਂ ਦੀ ਜੇਬ 'ਚ ਇਲਾਜ ਕਰਾਉਣ ਲਈ ਵੀ ਪੈਸਾ ਨਹੀਂ ਹੁੰਦਾ।
ਜੀ ਹੂੰ
ਤਾਂ ਦਸ ਲੱਖ ਤੱਕ ਦਾ ਜਿਹੜਾ ਇਲਾਜ ਹੈ ਮੁਫਤ ਹੁਣ ਹੋਏਗਾ, ਉਹਦੇ ਲਈ ਕਿਸੇ ਮਰੀਜ਼ ਨੂੰ, ਕਿਸੇ ਪਰਿਵਾਰ ਨੂੰ ਚਿੰਤਾ ਦੀ ਲੋੜ ਨਹੀਂ ਰਹੇਗੀ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਹੁਣਾਂ ਦੇ ਨਾਲ ਜਿਹੜੇ ਟੱਕਰੇ ਨੇ ਉਹ ਅਕਸਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਹੁੰਦੇ ਰਹਿੰਦੇ ਨੇ, ਭਾਵੇਂ ਉਹ ਵਿਧਾਨ ਸਭਾ ਦੇ ਅੰਦਰ ਹੋਣ ਤੇ ਭਾਵੇਂ ਵਿਧਾਨ ਸਭਾ ਦੇ ਬਾਹਰ ਹੋਣ। ਇਹਨਾਂ ਦੀ ਖੈਬੜ ਖੈਬੜੀ ਹੈ ਜਿਹੜੀ ਉਹ ਅਕਸਰ ਹੀ ਮੀਡੀਆ ਦਾ ਹਿੱਸਾ ਬਣੀ ਰਹਿੰਦੀ ਹੈ। ਪਰ ਹੁਣ ਇਸ ਸਭ ਦੇ ਵਿਚਕਾਰ ਅਰਵਿੰਦ kejriwal ਵੀ ਇਨਵੋਲਵ ਹੋਏ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹਨਾਂ ਦੋਵਾਂ ਦੇ ਖਿਲਾਫ ਹੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮਾਮਲਾ ਹੈ ਕਿ ਇੱਕ ਵੀਡੀਓ ਦੇ ਨਾਲ ਛੇੜਛਾੜ ਕਰਨ ਦਾ। ਕਿਵੇਂ ਦੇਖਦੇ ਹੋ ਸਿਆਸੀ ਤੌਰ ਤੇ ਕਿੱਡਾ ਵੱਡਾ ਪ੍ਰਭਾਵ ਛੱਡ ਸਕਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਆਪਸੀ ਕਿਸ ਤਰ੍ਹਾਂ ਦੀ ਖੈਬੜਬਾਜ਼ੀ ਜਿਹੜੀ ਚੱਲ ਰਹੀ ਹੈ ਇਸ ਨੂੰ ਦੇਖਦੇ ਹੋ?
ਦੇਖੋ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕਹਿ ਹੀ ਦਿੱਤੀ ਹੈ ਗੱਲ ਕਿ ਕੱਲ੍ਹ ਸਦਨ ਚ ਆਉਣ ਬਾਜਵਾ ਜੀ, ਮੈਂ ਦੱਸਾਂਗਾ ਉਹਨਾਂ ਨੂੰ ਕਿਹਦੀ ਕਿਹਦੇ ਨਾਲ ਦੋਸਤੀ ਉਹਨਾਂ ਦੀ। ਕੌਮੀ ਪੱਧਰ ਤੇ ਗੱਲ ਕਰਦੇ ਆ, ਕਹਿੰਦੇ ਅਮਿਤ ਸ਼ਾਹ ਦੀ ਦੂਜੇ ਆਗੂ ਦੀ, ਕਹਿੰਦੇ ਮੈਂ ਦੱਸਾਂਗਾ ਤੁਸੀਂ ਕਿਹਨਾਂ ਨਾਲ ਦੋਸਤੀਆਂ ਰੱਖਦੇ ਹੋ। ਸੋ ਮੁੱਖ ਮੰਤਰੀ ਭਗਵੰਤ ਮਾਨ ਉਡੀਕੇ ਕੱਲ੍ਹ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੂੰ, ਪਰ ਪ੍ਰਤਾਪ ਬਾਜਵਾ ਨੇ ਅੱਜ ਜਿਹੜੀ ਬਾਹਰ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਉਹਨੇ ਕਿਹਾ ਕਿ ਮੇਰੀ ਇੱਕ ਵੀਡੀਓ ਸੀ ਜਿਹੜੀ ਕਿ ਮੈਂ ਆਪਣੇ ਤਰੀਕੇ ਨਾਲ ਕਿਸੇ ਮੁੱਦੇ ਤੇ ਗੱਲ ਕੀਤੀ ਹੈ, ਪਰ ਉਹਦੇ ਵਿੱਚ ਤੋੜ ਮਰੋੜ ਕੇ ਮੇਰਾ ਅਕਸ ਖਰਾਬ ਕਰਨ ਦੇ ਲਈ ਆਪ ਵੱਲੋਂ ਉਹਨੂੰ ਪੇਸ਼ ਕੀਤਾ ਗਿਆ ਸੋਸ਼ਲ ਮੀਡੀਆ ਦੇ ਉੱਤੇ, ਔਰ ਖਾਸ ਤੌਰ ਤੇ ਆਪ ਦਾ ਜਿਹੜਾ ਸੋਸ਼ਲ ਮੀਡੀਆ, ਇਸ ਕਰਕੇ ਉਹ ਕਹਿੰਦੇ ਮੈਨੂੰ ਤਕਲੀਫ ਹੈ। ਤਾਂ ਉਹਦੇ 'ਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਰਹੇ ਆ, ਅਮਨ ਅਰੋੜਾ ਦੀ ਗੱਲ ਕਰ ਰਹੇ ਆ, ਇੱਦਾਂ ਹੀ ਜਿਹੜਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ ਅਰਵਿੰਦ kejriwal, ਉਹਨਾਂ ਦੀ ਗੱਲ ਕਰ ਰਿਹਾ ਔਰ ਉਹਨਾਂ ਨੇ ਚੰਡੀਗੜ੍ਹ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਈ ਹੈ। ਨਾਲ ਇਹ ਵੀ ਕਹਿ ਕਿ ਦੇਖਦੇ ਹਾਂ ਇੱਕ ਅੱਧੇ ਦਿਨ ਜੇ ਸੁਣਵਾਈ ਹੁੰਦੀ ਆਉਂਦੀ, ਨਹੀਂ ਤਾਂ ਮੈਂ ਅਦਾਲਤ ਦਾ ਬੂਹਾ ਖੜਕਾਵਾਂਗਾ। ਦੂਜੇ ਪਾਸੇ ਆਪ ਵਾਲੇ ਕੀ ਕਹਿ ਰਹੇ ਆ? ਆਪ ਵਾਲੇ ਕਹਿੰਦੇ ਆ ਵੀ ਜਿਹੜਾ ਪ੍ਰਤਾਪ ਬਾਜਵਾ ਦਾ ਸੁਭਾਅ ਹੀ ਹੈ, ਯੂ ਟਰਨ ਮਾਰਨ ਲੱਗਿਆਂ ਵੀ ਇੱਕ ਮਿੰਟ ਲਾਉਂਦਾ ਹੈ, ਇਹਨਾਂ ਨੂੰ ਇੱਦਾਂ ਦਾ ਬਿਆਨ ਦਿੰਦਾ, ਫਿਰ ਬਾਅਦ ਚ ਉਹਨਾਂ ਬਿਆਨਾਂ ਤੋਂ ਮੁੱਕਰ ਜਾਂਦਾ। ਕਹਿੰਦੇ ਅਸੀਂ ਇੱਦਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ, ਕਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਏ, ਕਿੰਨਾ ਮਰਜ਼ੀ ਕੁਝ ਕਹਿ ਲਏ, ਕਿਉਂਕਿ ਜੋ ਕੋਈ ਸੱਚ ਹੈ ਕਹਿੰਦੇ ਪ੍ਰਤਾਪ ਬਾਜਵਾ ਬਾਰੇ ਵੀ ਲੋਕ ਜਾਣਦੇ ਆ ਤੇ ਸਾਡੇ ਬਾਰੇ ਵੀ ਜਾਣਦੇ ਆ, ਜੋ ਸ਼ਿਕਾਇਤ ਕਰਨੀ ਹੈ ਕਰ ਲਓ, ਅਸੀਂ ਕਿਸੇ ਸ਼ਿਕਾਇਤ ਤੋਂ ਡਰਨ ਵਾਲੇ ਨਹੀਂ ਆ। ਜੀ
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਹਾਡਾ ਬਹੁਤ ਲੰਬਾ ਤਜਰਬਾ ਹੈ ਇਸ ਫੀਲਡ ਦੇ ਵਿੱਚ ਪੱਤਰਕਾਰੀ ਕਰਦਿਆਂ ਨੂੰ, ਤੁਹਾਨੂੰ ਕਈ ਦਹਾਕੇ ਬੀਤ ਗਏ ਨੇ, ਤਾਂ ਅਜਿਹੇ ਦੇ ਵਿੱਚ ਮੇਰਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਹੁਣ ਹੁੰਦਾ ਹੈ ਕਿ ਭਗਵੰਤ ਮਾਨ ਹੁਣਾਂ ਨੇ ਕੁਝ ਕਿਹਾ, ਨਾਲ ਦੀ ਨਾਲ ਪ੍ਰਤਾਪ ਬਾਜਵਾ ਹੁਣਾਂ ਨੇ ਜਵਾਬ ਦਿੱਤਾ, ਪ੍ਰਤਾਪ ਬਾਜਵਾ ਨੇ ਕਿਹਾ, ਮੁੱਖ ਮੰਤਰੀ ਹੁਣੀ ਫਿਰ ਰਿਵਰਟ ਬੈਕ ਕਰਦੇ ਨੇ। ਚਲੋ ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ, ਉੱਥੇ ਸਾਰਾ ਕੁਝ ਹੋ ਜਾਂਦਾ ਹੈ। ਪਹਿਲਾਂ ਵਾਲੇ ਸਿਆਸਤਦਾਨ, ਜੇ ਗੱਲ ਪਿਛਲੇ ਆਪਾਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਕਰੀਏ ਜਾਂ ਉਹਨਾਂ ਦੇ ਦੌਰ ਦੇ ਜਿੰਨੇ ਵੀ ਸਿਆਸਤਦਾਨ ਸੀਗੇ, ਜਦੋਂ ਇੱਕ ਬਿਆਨ ਦਿੰਦਾ ਸੀ ਦੂਜੇ ਦੇ ਖਿਲਾਫ, ਕੀ ਉਦੋਂ ਵੀ ਇਸ ਤਰ੍ਹਾਂ ਦਾ ਦੌਰ ਚੱਲਦਾ ਸੀਗਾ ਜਾਂ ਫਿਰ ਉਦੋਂ ਇਹ ਕਿਹਾ ਜਾਂਦਾ ਸੀ ਕਿ ਸ਼ਾਇਦ ਜਿਵੇਂ ਕਹਿੰਦੇ ਨੇ ਕਿ ਜਦੋਂ ਦੋ ਜਣੇ ਲੜਦੇ ਹੋਣ, ਜਿਹੜਾ ਸਿਆਣਾ ਹੁੰਦਾ ਉਹ ਚੁੱਪ ਕਰ ਜਾਂਦਾ, ਤਾਂ ਉਦੋਂ ਕਿਸ ਤਰ੍ਹਾਂ ਦਾ ਦੌਰ ਸੀ ਤੇ ਉਹਦੇ 'ਚ ਤੇ ਇਹ 'ਚ ਕਿੰਨਾ ਕੁ ਫਰਕ ਹੈ ਹੁਣ?
ਦੇਖੋ, ਕਈ ਮੁੱਦੇ ਅਜਿਹੇ ਹੁੰਦੇ ਆ ਜਿਨ੍ਹਾਂ ਮੁੱਦਿਆਂ ਬਾਰੇ ਆਪਾਂ ਲਕੀਰ ਖਿੱਚ ਕੇ ਗੱਲ ਨਹੀਂ ਕਰ ਸਕਦੇ। ਜੇ ਆਪਾਂ ਪੁਰਾਣੇ ਦੌਰ ਦੀ ਵੀ ਗੱਲ ਕਰੀਏ ਤਾਂ ਮੈਂ ਉਹ ਦੌਰ ਵੀ ਦੇਖਿਆ ਹੈ ਜਦੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਰਸੀ ਤੇ ਬੈਠੇ ਸੀ, ਤਾਂ ਸਪੀਕਰ ਵੀ ਮਨਿਆਰ ਸਾਹਿਬ ਸੀ, ਜਾਣੀ ਉਹ ਆਪਣੇ ਕਹਿ ਲਈਏ ਸਿੰਘ ਸਾਹਿਬ ਸੀਗੇ, ਤੇ ਕੁਰਸੀ ਤੇ ਬੈਠੇ ਸੀ ਤੇ ਹੇਠਾਂ ਕੋਈ ਰੌਲਾ ਰੱਪਾ ਵਿਧਾਨ ਸਭਾ ਦੇ ਅੰਦਰ ਚੱਲ ਰਿਹਾ ਸੀ। akalidal ਦੇ ਜਿਹੜੇ ਮੈਂਬਰ ਆ ਵਿਧਾਨ ਸਭਾ ਦੇ, ਉਹ ਦਗੜ ਦਗੜ ਕਰਦੇ ਸਪੀਕਰ ਦੀਆਂ ਪੌੜੀਆਂ ਚੜ੍ਹ ਕੇ ਸਾਡੇ ਸਾਹਿਬ ਦੇ ਸਾਹਮਣੇ ਉਹਨਾਂ ਜਾ ਕੇ ਸਪੀਕਰ ਦੀ ਜਿਹੜੀ ਕੁਰਸੀ ਹੈ ਟੇਢੀ ਕਰਤੀ, ਸਪੀਕਰ ਡਿੱਗ ਪਏ, ਉਹਨਾਂ ਦੀ ਪੱਗ ਵੀ ਲਹਿ ਕੇ ਡਿੱਗ ਪਈ। ਬਾਅਦ 'ਚ ਜਿਹੜੇ ਉਹਨਾਂ ਦੇ ਨਾਲ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਉਹਨਾਂ ਨੇ ਪੱਗ ਉਹਨਾਂ ਦੇ ਸਿਰ ਤੇ ਰੱਖੀ। ਸੋ ਇਸ ਮਾਮਲੇ 'ਚ ਬਹੁਤ ਕੁਝ ਇੱਦਾਂ ਦਾ ਉਤਰਾਅ ਚੜ੍ਹਾਅ, ਕਿਸੇ ਨੂੰ ਇੱਦਾਂ ਨਹੀਂ ਕਿਹਾ ਜਾ ਸਕਦਾ ਕਿ ਪਿਛਲੇ ਸਮੇਂ 'ਚ ਕੁਝ ਨਹੀਂ ਵਾਪਰਿਆ। ਪਰ ਹੁਣ ਕਿਉਂਕਿ ਮੀਡੀਆ ਦਾ ਜ਼ਮਾਨਾ ਹੀ ਤੇਜ਼ ਹੈ, ਅੱਗੇ ਕਿਤੇ ਗੱਲ ਹੁੰਦੀ ਸੀ ਤਾਂ ਅਗਲੇ ਦਿਨ ਅਖਬਾਰ 'ਚ ਪੇਪਰ 'ਚ ਆਉਣੀ, ਉਸ ਤੋਂ ਬਾਅਦ ਕਿਤੇ ਪ੍ਰਤੀਕਰਮ ਆਉਣਾ।
ਹੂੰ
ਹੁਣ ਤਾਂ ਮੀਡੀਆ ਵਾਲੇ ਇੱਕ ਸੈਕਿੰਡ ਦੀ ਨਾਲ ਦੀ ਨਾਲ ਦੂਜੇ ਕੋਲੇ ਪਹੁੰਚ ਜਾਂਦੇ ਆ। ਪ੍ਰਤਾਪ ਬਾਜਵਾ ਦਾ ਪ੍ਰਤੀਕਰਮ ਆਇਆ, ਨਾਲ ਦੀ ਨਾਲ ਹੀ ਚੀਮਾ ਦਾ, ਨਾਲ ਹੀ ਨਾਲ ਅਮਨ ਅਰੋੜਾ ਦਾ, ਨਾਲ ਹੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ। ਸੋ ਮੀਡੀਆ ਦੀ ਜਿਹੜੀ ਚਮਤਕਾਰ ਹੈ ਨਾ, ਉਹ ਵੀ ਕਾਫੀ ਭੂਮਿਕਾ ਨਿਭਾ ਰਿਹਾ। ਤੇ ਜਿਹੜੇ ਆਗੂ ਹੈਗੇ ਆ, ਆਗੂ ਮੀਡੀਆ ਨੂੰ ਦੇਖ ਕੇ ਬੋਲਣ ਤੋਂ ਬਗੈਰ ਰਹਿ ਨਹੀਂ ਸਕਦੇ।
ਜੀ
ਅੱਜ ਦੀ ਗੱਲ ਦੱਸਦੇ ਹਾਂ, ਅਮਨ ਅਰੋੜਾ ਨੇ ਪ੍ਰਤਾਪ ਬਾਜਵਾ ਬਾਰੇ ਕਿਹਾ ਕਹਿੰਦੇ ਦੇਖੋ ਯੂ ਟਰਨ ਦਾ ਗੱਲ ਕੀਤੀ, ਪਰ ਕਹਿੰਦੇ ਅਮਨ ਅਰੋੜਾ ਕੀ ਕਹਿੰਦੇ, ਕਹਿੰਦੇ ਜੀ ਇੱਕ ਨਾ ਬਿਮਾਰੀ ਹੁੰਦੀ ਹੈ, ਕਹਿੰਦੇ ਬੋਲਣ ਦੀ ਬਿਮਾਰੀ।
ਹੂੰ
partapbajwa ਨੂੰ ਕਹਿੰਦੇ ਬੋਲਣ ਦੀ ਬਿਮਾਰੀ ਹੈ, ਚੁੱਪ ਨਹੀਂ ਰਹਿ ਸਕਦੇ, ਜੋ ਮੂੰਹ ਚ ਆਉਂਦਾ ਬੋਲਦੇ ਆ। ਸੋ ਜਦੋਂ ਮੀਡੀਆ ਵਾਲੇ ਆ ਜਾਂਦੇ ਆ ਤਾਂ ਆਗੂ ਬੋਲੇ ਬਗੈਰ ਨਹੀਂ ਰਹਿ ਸਕਦੇ, ਇੱਦਾਂ ਦੀਆਂ ਗੱਲਾਂ ਕਰਦੇ ਆ। ਪਰ ਜਦੋਂ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ, ਸੰਜੀਦਾ ਮੁੱਦਿਆਂ ਤੇ ਸੰਜੀਦਗੀ ਨਾਲ ਸਮੁੱਚੇ ਪੰਜਾਬੀ ਜਿਹੜੇ ਇਸ ਗੱਲ ਦੀ ਤਵੱਕੋ ਕਰਦੇ ਆ ਕਿ ਦੋ ਦਿਨ ਦਾ ਸੈਸ਼ਨ ਹੈ।
ਜੀ
ਅੱਜ ਦਾ ਆਪਾਂ ਕੈਬਨਿਟ ਦਾ ਜ਼ਿਕਰ ਕੀਤਾ, ਦੇਖੋ ਕੈਬਨਿਟ ਦੇ ਵਿੱਚ ਇਹਨਾਂ ਜਿਹੜੀਆਂ ਮਹਿਲਾ ਸਰਪੰਚ ਹੈਗੀਆਂ ਉਹਨਾਂ ਬਾਰੇ ਵੀ ਫੈਸਲਾ ਲਿਆ ਕਿ ਮਹਿਲਾ ਸਰਪੰਚ ਉਹਨਾਂ ਲਈ ਮੁਫਤ ਟ੍ਰੇਨਾਂ ਦਾ ਜਾਣ ਦਾ ਨੰਦੇੜ ਸਾਹਿਬ ਤੱਕ ਦਾ ਇੰਤਜ਼ਾਮ ਕਰਿਆ ਜਾਏਗਾ।
ਹੂੰ
ਔਰ ਮਹਾਰਾਸ਼ਟਰ 'ਚ ਅੱਗੇ ਪੰਚਾਇਤਾਂ ਦੀ ਟ੍ਰੇਨਿੰਗ ਹੈ, ਪੰਚਾਇਤਾਂ ਉਹ ਟ੍ਰੇਨਿੰਗ 'ਚ ਵੀ ਸ਼ਾਮਲ ਹੋਣਗੀਆਂ। ਇੱਦਾਂ ਦੇ ਇੰਤਜ਼ਾਮ ਜਿਹੜੇ ਹੈਗੇ ਆ, ਇਸੇ ਤਰੀਕੇ ਦੇ ਨਾਲ ਜਿਹੜਾ ਹੋਰਾਂ ਮੁੱਦਿਆਂ ਦੇ ਉੱਤੇ ਵੀ ਜਦੋਂ ਮੁੱਦੇ ਆਉਂਦੇ ਆ ਤਾਂ ਵਿਧਾਨ ਸਭਾ ਅੰਦਰ ਸੰਜੀਦਗੀ ਨਾਲ ਜ਼ਿਕਰ ਹੋਏ ਤਾਂ ਲੋਕ ਚਾਹੁੰਦੇ ਆ ਕਿ ਉਹਨਾਂ ਦੇ ਮੁੱਦਿਆਂ ਦੀ ਗੱਲ ਹੋਵੇ।
ਜੀ ਜੀ
ਜਿਹੜਾ ਆਪਾਂ ਗੱਲ ਕਰਦੇ ਹਾਂ ਇੱਕ ਦੂਜੇ ਨੂੰ ਟੋਕਾ ਟਾਕੀ ਜਾਂ ਇਹ ਸਿਰਫ ਮੀਡੀਆ ਦੀਆਂ ਗੈਲਰੀਆਂ ਦਾ ਜਿਹੜਾ ਸੁਰਖੀਆਂ ਬਟੋਰਨ ਲਈ ਤਾਂ ਚੰਗਾ ਲੱਗਦਾ, ਪਰ ਆਮ ਲੋਕਾਂ ਦਾ ਇਹਦੇ ਨਾਲ ਕੋਈ ਭਲਾ ਹੁੰਦਾ ਨਜ਼ਰ ਨਹੀਂ ਆਉਂਦਾ।
ਹੂੰ
ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ ਭਾਜਪਾ ਦੇ ਪ੍ਰਧਾਨ suniljakhar ਉਹਨਾਂ ਦੀ। ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿੱਥੇ ਨਵੇਂ ਚੁਣੇ ਗਏ ਕਾਰਜਕਾਰੀ ਪ੍ਰਧਾਨ ਵੀ ਉਹਨਾਂ ਦੇ ਨਾਲ ਮੌਜੂਦ ਸੀ। ਬੜੀਆਂ ਜੱਫੀਆਂ ਆਪਸ ਦੇ ਵਿੱਚ ਪਾ ਕੇ ਮਿਲੇ ਨੇ, ਪਰ ਇਹ ਸਭ ਦੇ ਵਿਚਕਾਰ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹਨਾਂ ਨੇ ਪੰਜਾਬ ਸਰਕਾਰ ਤੇ ਚੁੱਕੇ ਨੇ। ਤੇ ਨਾਲ ਨਾਲ ਮੇਰਾ ਸਵਾਲ ਇਹ ਵੀ ਹੈ ਕਿ ਉਹਨਾਂ ਦੇ ਜੋ ਭਤੀਜੇ ਨੇ ਸੰਦੀਪ ਜਾਖੜ, ਉਸ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਨੇ ਪਿਛਲੇ ਦਿਨੀ ਜੋ ਕਤਲ ਹੋਇਆ ਅਬੋਹਰ ਦੇ ਵਿੱਚ, ਉਸ ਨੂੰ ਲੈ ਕੇ ਵੀ ਸਵਾਲ ਕਈ ਤਰ੍ਹਾਂ ਦੇ ਖੜੇ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਜੇ ਆਪਾਂ ਦੇਖੀਏ ਸਮੁੱਚੇ ਤੌਰ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਭਾਜਪਾ ਵਾਲੇ ਜਿਹੜਾ ਹੈਗਾ aamadmiparty ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਉਸ ਨੂੰ ਘੇਰ ਰਿਹਾ। ਇਕੱਲੇ ਭਾਜਪਾ ਵਾਲੇ ਨਹੀਂ ਘੇਰ ਰਹੇ, congress ਵੀ ਬਦਲਵੀਂ ਭਾਸ਼ਾ 'ਚ ਗੱਲ ਉਹੀ ਕਹਿੰਦੇ ਆ, akalidal ਵੀ ਕਹਿੰਦਾ।
ਹੂੰ ਬਿਲਕੁਲ।
ਪਰ ਕਿਉਂਕਿ ਆਪਾਂ ਗੱਲ ਜਦੋਂ ਭਾਜਪਾ ਦੀ ਕਰ ਰਹੇ ਹਾਂ ਤਾਂ ਹੁਣ ਜਿਹੜੇ ਭਾਜਪਾ ਦੇ ਜਿਹੜੇ ਮੌਜੂਦਾ ਪ੍ਰਧਾਨ, ਇੱਕ ਤਾਂ ਕਾਰਜਕਾਰੀ ਪ੍ਰਧਾਨ ਹੈ ਜਿਹਨਾਂ ਤੁਸੀਂ ਜ਼ਿਕਰ ਕੀਤਾ ਅਸ਼ਵਨੀ ਸ਼ਰਮਾ ਜੀ, ਤੇ ਦੂਜੇ ਹੁਣ ਜਿਹੜੇ ਪੂਰੇ ਸਮੇਂ ਲਈ ਪ੍ਰਧਾਨ ਹੈ suniljakhar, ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੋ ਕੇ ਇਹ ਗੱਲ ਕਹੀ ਹੈ ਕਿ ਜੀ ਅਮਨ ਕਾਨੂੰਨ ਦੀ ਹਾਲਤ ਬੜੀ ਮਾੜੀ ਹੈ, ਕਿਸ ਤਰੀਕੇ ਦੇ ਨਾਲ ਅਬੋਹਰ ਦੇ ਵਿੱਚ ਕਤਲ ਹੋਇਆ, ਦੂਜੀਆਂ ਥਾਵਾਂ ਤੇ ਆਏ ਦਿਨ ਕੋਈ ਨਾ ਕੋਈ ਕਤਲ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਅਮਨ ਕਾਨੂੰਨ ਜਿਹੜਾ ਸਥਿਤੀ ਸੰਭਾਲੀ ਨਹੀਂ ਜਾ ਰਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੋਂ। ਤਾਂ ਇਸ ਦੇ ਜਵਾਬ ਦੇ ਵਿੱਚ ਆਪ ਵਾਲੇ ਕਹਿ ਰਹੇ ਹੈ ਕਿ ਜੇ ਅਮਨ ਕਾਨੂੰਨ ਦੀ ਸਥਿਤੀ ਵਿਗੜ ਰਹੀ ਹੈ ਤਾਂ ਕਹਿ ਰਿਹਾ ਜਾਖੜ ਸਾਹਿਬ ਇਹਦੇ ਲਈ ਕੇਂਦਰ ਦੀ ਭਾਜਪਾ ਸਰਕਾਰ ਤੇ ਭਾਜਪਾ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਕਿਉਂ? ਕਹਿੰਦੇ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਹ ਗੁਜਰਾਤ ਦੀ ਜੇਲ੍ਹ 'ਚ ਬੈਠਾ ਹੈ, ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਵਾਰਦਾਤਾਂ ਪੰਜਾਬ 'ਚ ਕਰਵਾ ਰਿਹਾ।
ਕਹਿੰਦੇ ਤੁਸੀਂ ਜਿਹੜਾ ਹੈਗਾ ਗੈਂਗਸਟਰ ਉਹਨਾਂ ਤੋਂ ਡਿਫੈਂਡ ਕਰ ਰਹੇ ਹੋ। ਇਹ ਮਨਜਿੰਦਰ ਸਿਰਸਾ ਪੰਜਾਬ 'ਚ ਆਏ, ਚੰਡੀਗੜ੍ਹ ਆਏ, ਉਹਨੇ ਆ ਕੇ ਕੈਬਨਿਟ ਨੂੰ ਸੰਬੋਧਨ ਕਰਦਿਆਂ ਉਹਨਾਂ ਦੇ ਬਾਰੇ 'ਚ ਸਵਾਲ ਉਠਾਏ।
ਹੂੰ ਜੀ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਦੇ ਆ ਵੀ ਜਿਹੜੇ ਪੰਜਾਬ 'ਚ ਪਿਛਲੇ ਇੱਕ ਅੱਧੇ ਦਿਨ ਪਹਿਲਾਂ ਜਿਸ ਤਰ੍ਹਾਂ ਮੁਕਾਬਲਾ ਹੋਇਆ ਇੱਕ, ਉਹ ਕਹਿੰਦੇ ਝੂਠਾ ਮੁਕਾਬਲਾ ਹੋਇਆ। ਇਸ ਮੁਕਾਬਲੇ ਦੇ ਉੱਤੇ ਹੀ ਪਹਿਲਾਂ ਤਾਂ ਆਪ ਨੇ ਘੇਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਕਿਹਾ ਗਿਆ ਕਿ ਭਾਜਪਾ ਕਿਸ ਤਰੀਕੇ ਨਾਲ ਗੈਂਗਸਟਰਾਂ ਨੂੰ ਡਿਫੈਂਡ ਕਰ ਰਹੀ ਹੈ, ਬਿਸ਼ਨੋਈ ਦਾ ਜ਼ਿਕਰ ਕਰ ਰਿਹਾ ਹੈ। ਫਿਰ ਜਿਹੜੀ ਜਿਸ ਦਾ ਤੁਸੀਂ ਸਵਾਲ ਲਿਆ, ਜ਼ਿਕਰ ਕੀਤਾ, ਸੰਦੀਪ ਜਾਖੜ, ਸੰਦੀਪ ਜਾਖੜ ਜਿਹੜੇ ਸੁਨੀਲ ਜਾਖੜ ਦੇ ਭਤੀਜੇ ਹੈ।
ਹੂੰ
ਪਾਰਟੀਆਂ ਦੇ ਤੌਰ ਤੇ ਅਜੇ ਟੈਕਨੀਕਲ ਤੌਰ ਤੇ ਸੰਦੀਪ ਜਾਖੜ ਸ਼ਾਇਦ congress 'ਚ ਹੀ ਬੈਠੇ ਹੈ, ਔਰ ਦੂਜਾ ਵੱਡੇ ਜਾਖੜ ਆਪਾਂ ਜਾਣਦੇ ਹੀ ਹਾਂ, ਭਾਜਪਾ ਦੇ ਪ੍ਰਧਾਨ ਹੈ।
ਬਿਲਕੁਲ।
ਹੁਣ ਜਿਹਦਾ ਸਵਾਲ ਹੈ ਉਹ ਸੰਦੀਪ ਜਾਖੜ ਦਾ। ਸੰਦੀਪ ਜਾਖੜ ਬਾਰੇ ਉਹਨਾਂ ਨੇ ਇੱਕ ਤਸਵੀਰ ਵਾਇਰਲ ਕੀਤੀ ਹੈ ਆਪ ਵਾਲਿਆਂ। ਇਹਨਾਂ ਨੇ ਕਿਹਾ ਕਿ ਦੇਖੋ ਜੀ, ਜਿਹੜੇ ਤਿੰਨ ਮੋਟਰਸਾਈਕਲ ਤੇ ਕਾਤਲ ਆਏ ਸੀ, ਕਥਿਤ ਤੌਰ ਤੇ ਇਹਨੂੰ ਕਾਤਲ ਕਿਹਾ ਜਾ ਰਿਹਾ, ਉਹਨਾਂ ਨੇ ਆ ਕੇ ਅਬੋਹਰ ਦੇ ਵਪਾਰੀ ਜਿਹਦਾ ਆਪਾਂ ਜ਼ਿਕਰ ਕੀਤਾ ਸੰਜੇ ਵਰਮਾ ਦਾ, ਉਹਦਾ ਕਤਲ ਕੀਤਾ, ਗੋਲੀਆਂ ਚਲਾਈਆਂ। ਉਹਨਾਂ 'ਚ ਇੱਕ ਵਿਅਕਤੀ ਉਹ ਹੈ ਜਿਹੜਾ ਇੱਕ ਸਟੇਜ ਦੇ ਉੱਤੇ ਇੱਕ ਫੋਟੋ ਦੇ ਵਿੱਚ ਨਾਲ ਖੜਾ ਹੈ ਸੰਦੀਪ ਜਾਖੜ ਦੇ। ਕਹਿੰਦੇ ਦੇਖੋ ਜੀ, ਤੁਸੀਂ ਫੋਟੋਆਂ ਦੇ ਨਾਲ ਤੁਸੀਂ ਖਿਚਵਾਉਂਦੇ ਹੋ, ਗੱਲਾਂ ਅਮਨ ਕਾਨੂੰਨ ਦੀਆਂ ਸਾਡੇ ਬਾਰੇ ਗੱਲ ਕਰਦੇ ਹੋ। ਖੈਰ ਉਹਦਾ ਜਵਾਬ ਵੀ ਦਿੱਤਾ ਸੰਦੀਪ ਜਾਖੜ ਨੇ।
ਹੂੰ
ਉਹ ਕਹਿੰਦੇ ਜੀ ਬਾਈ ਦੀਆਂ ਚੋਣਾਂ ਵੇਲੇ ਦੀ ਫੋਟੋ ਹੈ ਇਹ, ਤੇ ਉਦੋਂ ਪਤਾ ਨਹੀਂ ਹੁੰਦਾ ਕਿਹੜੇ ਕਿਹੜੇ ਲੋਕ ਸਾਡੇ ਨਾਲ ਆ ਕੇ ਤਸਵੀਰਾਂ ਖਿਚਵਾ ਲੈਂਦੇ ਆ, ਇਹਨੇ ਵੀ ਖਿਚਵਾਈ ਹੋਏਗੀ ਪਰ ਮੈਂ ਜਾਣਦਾ ਨਹੀਂ।
ਜੀ
ਉਹਨਾਂ ਨੇ ਜਵਾਬ ਜ਼ਰੂਰ ਦਿੱਤਾ, ਪਰ ਆਪ ਲਗਾਤਾਰ ਇਸ ਮੁੱਦੇ ਤੇ ਸੁਨੀਲ ਜਾਖੜ ਤੇ ਸੰਦੀਪ ਜਾਖੜ ਨੂੰ ਘੇਰੇ ਕਿ ਦੇਖੋ ਜੀ, ਜਿਹੜਾ ਐਡਾ ਵੱਡਾ ਮੰਦਭਾਗਾ ਕਾਰਾ ਵਾਪਰ ਗਿਆ ਅਬੋਹਰ ਦੇ ਵਿੱਚ, ਤੇ ਜਿਹੜਾ ਬੰਦਾ ਉਹਦੇ ਸ਼ਾਮਲ ਹੈ ਉਹਦੀ ਫੋਟੋ ਜਿਹੜੀ ਹੈ ਸੰਦੀਪ ਜਾਖੜ ਦੇ ਨਾਲ ਹੈ। ਸੋ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇੱਦਾਂ ਦੇ ਸਵਾਲ ਵੀ ਉੱਠ ਰਹੇ ਆ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਮੌਸਮ ਦੀ ਕਰਾਂਗੇ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਮੌਸਮ ਕਾਫੀ ਜ਼ਿਆਦਾ ਖਰਾਬ ਹੈ। ਮੌਨਸੂਨ ਹੈ ਜਿਹੜੇ ਉਹਨਾਂ ਨੇ ਕਹਿੰਦੇ ਇਸ ਵਾਰ ਪਹਿਲਾਂ ਹੀ ਦਸਤਕ ਦੇ ਦਿੱਤੀ ਹੈ। ਗੱਲ ਓਵਰਆਲ ਕਰੀਏ ਤਾਂ ਕਹਿੰਦੇ ਹੁਣ ਤੱਕ ਪੰਜਾਬ ਦੇ ਵਿੱਚ ਇੱਕ ਸੌ ਤਿੰਨ ਮਿਲੀਮੀਟਰ ਤੱਕ ਦੀ ਬਾਰਿਸ਼ ਹੋ ਚੁੱਕੀ ਹੈ। ਚੌਦਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਯੈਲੋ ਅਲਰਟ ਹੈ ਤੇ ਗੱਲ ਕਰੀਏ ਤਾਂ ਤੇਰਾਂ ਪ੍ਰਤੀਸ਼ਤ ਮੀਂਹ ਜ਼ਿਆਦਾ ਪਏ ਨੇ ਇਸ ਵਾਰ ਕੰਪੈਰੀਟਿਵਲੀ। ਪਰ ਸਿੱਧੂ ਸਾਹਿਬ, ਹੁਣ ਗੱਲ ਇੱਥੇ ਇਹ ਹੈ ਕਿ ਗਰਮੀ ਵੀ ਜ਼ਿਆਦਾ ਇਸ ਵਾਰ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਦੇਖੀ ਗਈ, ਮੌਨਸੂਨ ਵੀ ਸਮੇਂ ਤੋਂ ਪਹਿਲਾਂ ਆਏ, ਬਾਰਿਸ਼ ਵੀ ਜ਼ਿਆਦਾ ਹੋਈ। ਇਹ ਇਕੱਲਾ ਪੰਜਾਬ ਦਾ ਹਾਲ ਨਹੀਂ ਹੈ, ਨੈਸ਼ਨਲ ਪੱਧਰ ਤੇ ਵੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਕਈ ਡਿਵੈਲਪ ਸਿਟੀਆਂ ਦਾ ਹਾਲ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਬਹੁਤ ਵੱਡੇ ਪੱਧਰ ਤੇ ਡਿਵੈਲਪ ਹੋ ਚੁੱਕੀਆਂ, ਉਹਨਾਂ ਸ਼ਹਿਰਾਂ ਦਾ ਹਾਲ ਬੜਾ ਮਾੜਾ ਹੈ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਦੇਖੋ ਮੌਸਮ ਨੇ ਦੋ ਤਰ੍ਹਾਂ ਦਾ ਜਿਹੜਾ ਪ੍ਰਭਾਵ ਛੱਡਿਆ। ਇੱਕ ਤਾਂ ਇਹ ਕਿ ਚੰਗੀ ਬਾਰਿਸ਼ ਹੋਈ ਹੈ। ਚੰਗੀ ਬਾਰਿਸ਼ ਨੂੰ ਪੰਜਾਬੀ ਆਮ ਤੌਰ ਤੇ ਹਮੇਸ਼ਾ welcome ਕਰਦੇ ਆ, ਕਿਸਾਨਾਂ ਲਈ ਬਿਹਤਰੀ ਵਾਲੀ ਗੱਲ ਹੁੰਦੀ ਹੈ, ਧਰਤੀ ਹੇਠਲਾ ਪਾਣੀ ਵੀ ਉੱਪਰ ਆਉਂਦਾ, ਮੌਸਮ ਦਾ ਬਦਲਾਅ ਵੀ ਆਉਂਦਾ ਹੈ। ਇਹ ਤਾਂ ਗੱਲਾਂ ਹੈਗੀਆਂ ਪੋਜ਼ੀਟਿਵ। ਅਕਸਰ ਸਾਡਾ ਜਿਹੜਾ ਦੇਸ਼ ਹੈ ਖੇਤੀ ਪ੍ਰਧਾਨ ਸੂ ਦੇਸ਼ ਹੈ, ਆਪਣਾ ਸੂਬਾ ਤਾਂ ਹੈ ਹੀ ਹੈ।
ਤਾਂ ਉਹਦੇ 'ਚ ਕਿਹਾ ਜਾਂਦਾ ਜੇ ਚੰਗੀ ਬਾਰਿਸ਼ ਹੋਵੇ ਤਾਂ ਅਨੁਮਾਨ ਲਾਇਆ ਜਾਂਦਾ ਹੈ ਕਿ ਇਸ ਵਾਰ ਦੀ ਫਸਲ ਵੀ ਚੰਗੀ ਹੋਏਗੀ। ਇਹ ਤਾਂ ਮੌਨਸੂਨ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਉਹਨਾਂ ਮੁਤਾਬਕ ਇਹੀ ਸੀ ਕਿ ਇਸ ਵਾਰ ਚੰਗੀ ਭਰਵੀਂ ਮੌਨਸੂਨ ਰਹਿਣ ਦੀ ਉਮੀਦ ਹੈ, ਜਾਣੀ ਨਾਰਮਲ ਨਾਲੋਂ, ਸਧਾਰਨ ਨਾਲੋਂ ਵਧੇਰੇ। ਪਰ ਅਜੇ ਤਾਂ ਮੌਨਸੂਨ ਸ਼ੁਰੂ ਹੋਈ ਹੈ, ਇਹਨਾਂ ਦਿਨਾਂ 'ਚ ਜਿਸ ਕਦਰ ਜਿਹੜਾ ਹੈ ਜਿੱਥੇ ਜਿੱਥੇ ਜ਼ਿਆਦਾ ਬਾਰਿਸ਼ਾਂ ਹੋਈਆਂ, ਉਸ ਦੇ ਨਾਲ ਜਿਹੜਾ ਸਿਸਟਮ ਹੈ, ਪ੍ਰਸ਼ਾਸਨ ਹੈ, ਸਰਕਾਰਾਂ, ਉਹਨਾਂ ਦੀ ਪੋਲ ਵੀ ਖੁੱਲ ਰਹੀ ਹੈ।
ਹੂੰ
ਫਾਰ ਐਗਜ਼ਾਮਪਲ ਆਪਾਂ ਗੁਆਂਢੀ ਸੂਬੇ ਦੀ ਵੀ ਗੱਲ ਕਰ ਲਈਏ, ਹਰਿਆਣਾ ਦੀ। ਹਰਿਆਣਾ ਵਾਲੇ ਕਹਿੰਦੇ ਆ ਕਿ ਜੀ ਸਾਡੇ ਦਾ, ਉਹ ਪੰਜਾਬ 'ਚ ਆ ਕੇ ਮੁੱਖ ਮੰਤਰੀ ਸੈਣੀ ਸਾਹਿਬ ਸੰਬੋਧਨ ਕਰਦੇ ਆ, ਕਹਿੰਦੇ ਹਰਿਆਣਾ ਦਾ ਬੜਾ ਵਿਕਾਸ ਕਰ ਗਿਆ। ਆਪਾਂ ਅਕਸਰ ਕਹਿੰਦੇ ਹਾਂ ਡਬਲ ਇੰਜਣ ਹੈ, ਇੱਕ ਕੇਂਦਰ ਵਾਲਾ ਤੇ ਇੱਕ ਹਰਿਆਣੇ ਵਾਲਾ ਭਾਜਪਾ ਦਾ। ਪਰ ਜਿਸ ਤਰ੍ਹਾਂ ਉੱਥੇ ਬਾਰਿਸ਼ ਤੋਂ ਬਾਅਦ ਸਥਿਤੀ ਬਦਲੀ ਹੈ, ਬਹੁਤ ਸਾਰੇ ਸ਼ਹਿਰਾਂ 'ਚ ਜਿਸ ਤਰ੍ਹਾਂ ਜਲ ਥਲ ਹੋਇਆ, ਪਾਣੀ ਦੀ ਨਿਕਾਸੀ, ਖਾਸ ਤੌਰ ਤੇ ਜਿਹੜਾ ਵੱਡੇ ਸ਼ਹਿਰ ਹੈ ਹਰਿਆਣਾ ਦੇ, ਉੱਥੇ ਤਾਂ ਬਹੁਤ ਹੀ ਬੁਰਾ ਹਾਲ ਜਿਹੜਾ ਗੱਡੀਆਂ ਜਾਂ ਵੱਡੇ ਵੱਡੇ।
ਜੀ
ਇਕੱਲਾ ਹਰਿਆਣਾ ਦੀ ਗੱਲ ਨਹੀਂ, ਆਪਾਂ ਗੁਜਰਾਤ ਦਾ ਵੀ ਜ਼ਿਕਰ ਕਰ ਲਈਏ।
ਹੂੰ
ਗੁਜਰਾਤ 'ਚ ਇੱਕ ਚਾਲੀ ਸਾਲ ਪੁਰਾਣਾ ਟੁੱਟ ਕੇ ਜਿਹੜਾ ਨਦੀ ਤੋਂ ਦੀ ਜਾ ਰਿਹਾ ਸੀ ਤੇ ਘੱਟੋ ਘੱਟ ਪੰਦਰਾਂ ਲੋਕਾਂ ਦੀ ਮੌਤ ਉਹਦੇ ਨਾਲ ਹੋ ਚੁੱਕੀ ਆ, ਪੁਲ ਦੇ ਟੁੱਟਣ ਨਾਲ ਗੱਡੀਆਂ ਵਿੱਚ ਡਿੱਗ ਗਈਆਂ ਦਰਿਆ ਦੇ ਵਿੱਚ।
ਬਿਲਕੁਲ
ਸੋ ਅਸੀਂ ਦਾਅਵੇ, ਸਾਡੇ ਆ ਦੇਸ਼ ਹੈ, ਸਾਡੀ ਲੀਡਰਸ਼ਿਪ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਦੁਨੀਆ 'ਚ ਜਿਹੜਾ ਫਿਰ ਕਹਿੰਦੇ ਕਿ ਸੰਤਾਲੀ ਤੱਕ ਅਸੀਂ ਸਭ ਤੋਂ ਵਿਕਸਿਤ ਦੇਸ਼ ਹੋਵਾਂਗੇ। ਜਿੱਥੋਂ ਤੱਕ ਬੁਨਿਆਦੀ ਢਾਂਚੇ ਦਾ ਸਵਾਲ ਹੈ, ਬੁਨਿਆਦੀ ਢਾਂਚੇ ਬਾਰੇ ਦਾਅਵੇ ਤਾਂ ਬੜੇ ਕੀਤੇ ਜਾਂਦੇ ਆ, ਪਰ ਕਿਧਰੇ ਜ਼ਮੀਨੀ ਹਕੀਕਤਾਂ ਤੇ ਵੀ ਜਾਣਨ ਦੀ ਲੋੜ ਹੈ।
ਜੀ
ਗੁਜਰਾਤ 'ਚ ਪਿਛਲੇ ਦਿਨਾਂ 'ਚ ਕਈ ਇਹੋ ਜਿਹੇ ਵੱਡੇ ਹਾਦਸੇ ਵਾਪਰੇ ਆ। ਹੁਣ ਜੇ ਪੰਜਾਬ 'ਚ ਹੁੰਦਾ ਜਾਂ ਬੰਗਾਲ 'ਚ ਕਿਸੇ ਵਿਰੋਧੀ ਧਿਰ 'ਚ ਹੁੰਦਾ ਤਾਂ ਅਕਸਰ ਇਹ ਕਹਿੰਦੇ ਆ ਵੀ ਵਿਰੋਧੀ ਸਰਕਾਰਾਂ ਹੋਣ ਤਾਂ ਫਿਰ ਈਡੀ ਦਾ ਛਾਪੇ ਪੈ ਜਾਂਦੇ ਆ, ਜਾਂਚ ਹੋ ਜਾਂਦੀ ਹੈ, ਅਸਤੀਫਿਆਂ ਦੀ ਗੱਲ ਹੋ ਜਾਂਦੀ ਹੈ। ਜਿੱਦਾਂ ਆਪਾਂ ਅਮਨ ਕਾਨੂੰਨ ਦੀ ਗੱਲ ਕਰਦੇ ਹਾਂ, ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਜਾਂਦਾ ਕਿ ਜੀ ਅਸਤੀਫਾ ਦੇਣ। ਹੁਣ ਗੁਜਰਾਤ 'ਚ ਐਡਾ ਵੱਡਾ ਪੁਲ ਡਿੱਗ ਪਿਆ ਨਦੀ ਦੇ ਉੱਤੇ, ਕੀ ਉਹਨਾਂ ਨੂੰ ਜਾਣਕਾਰੀ ਨਹੀਂ ਸੀ? ਹਰਿਆਣਾ 'ਚ ਕੀ ਕੁਝ ਵਾਪਰਿਆ ਔਰ ਹੋਰ ਕਈ ਥਾਵਾਂ ਤੇ ਇੱਦਾਂ ਦਾ। ਸੋ ਮੌਸਮ ਨੇ ਜਿਹੜਾ ਹੈਗਾ ਪ੍ਰਬੰਧਾਂ ਦੀ ਪੋਲ ਵੀ ਖੋਲ੍ਹੀ ਹੈ, ਪਰ ਸਮੁੱਚੇ ਤੌਰ ਤੇ ਆਉਣ ਵਾਲੇ ਦਿਨਾਂ 'ਚ ਵੀ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਪੰਜਾਬ ਦਾ ਵੀ ਆਪਾਂ ਜ਼ਿਕਰ ਕਰੀਏ ਤਾਂ ਅਗਲੇ ਜਿਹੜੇ ਪੰਜ ਚਾਰ ਦਿਨ ਹੈ ਉਹਨਾਂ 'ਚ ਵੀ ਜਿਹੜੇ ਚੇਤਾਵਨੀ ਹੈ ਕਿ ਭਰਵੀਂ ਬਾਰਿਸ਼ ਹੋ ਸਕਦੀ ਹੈ।
ਜੀ
ਜ਼ਰੂਰ ਹੈ ਕਿ ਜਿਹੜੇ ਲੋਕ ਪਹਾੜਾਂ ਤੇ ਜਾਂਦੇ ਆ ਜਾਂ ਇਹੋ ਜਿਹੀਆਂ ਥਾਵਾਂ ਤੇ ਸੈਰ ਸਪਾਟੇ ਲਈ ਜਾਂਦੇ ਆ, ਸਾਵਧਾਨੀ ਵਰਤਣ ਦੀ ਲੋੜ ਹੈ। ਜਿੱਦਾਂ ਆਪਾਂ ਆਮ ਬੋਲਚਾਲ ਦੀ ਭਾਸ਼ਾ 'ਚ ਕਹਿੰਦੇ ਹਾਂ ਕਿ ਘਰੋਂ ਤੁਰਨ ਵੇਲੇ ਵੇਲੇ ਕੁਵੇਲੇ ਦੇਖਣ ਦੀ ਲੋੜ ਹੁੰਦੀ ਹੈ ਕਿ ਮੌਸਮ ਕਿਹੋ ਜਿਹਾ।
ਬਿਲਕੁਲ
ਪਰ ਚੰਗੀ ਮੌਸਮ ਜਿਹੜੀ ਮੌਨਸੂਨ ਨੂੰ ਆਪਾਂ ਨਕਾਰ ਨਹੀਂ ਸਕਦੇ, ਇਹਦਾ ਤਾਂ ਦੇਸ਼ ਦੇ ਲੋਕ ਸਵਾਗਤ ਹੀ ਕਰਨਗੇ। ਅਜੇ ਵੀ ਇਹ ਦੇਸ਼ ਦੇ ਅੰਦਰ ਬਹੁਤ ਕਈ ਇਹੋ ਜਿਹੇ ਹਿੱਸੇ ਹੈ ਜਿੱਥੇ ਜਿਹੜਾ ਹੈਗਾ ਸਿੰਚਾਈ ਦਾ ਸਿੱਧੇ ਤੌਰ ਤੇ ਇੰਤਜ਼ਾਮ ਨਹੀਂ ਹੈ ਔਰ ਜਿਹੜੀ ਫਸਲ ਹੈ ਬਾਰਿਸ਼ ਤੇ ਨਿਰਭਰ ਕਰਦੀ ਹੈ।
ਜੀ
ਸੋ ਚੰਗੀ ਬਾਰਿਸ਼ ਹੋਏਗੀ ਤਾਂ ਲੱਗਦਾ ਕਿਸਾਨ ਵੀ ਖੁਸ਼ਹਾਲ ਹੋਏਗਾ, ਕਿਸਾਨ ਖੁਸ਼ਹਾਲ ਹੋਏਗਾ ਤਾਂ ਦੇਸ਼ ਖੁਸ਼ਹਾਲ ਹੋਏਗਾ। ਇਹ ਤਾਂ ਚੰਗਾ ਇੱਕ ਸੁਨੇਹਾ ਹੈ, ਪਰ ਦੂਜੇ ਪਾਸੇ ਜਿਹੜੀ ਨਲਾਇਕੀ ਹੈ ਉਹ ਸਰਕਾਰਾਂ ਦੀ ਹੈ।
ਜੀ ਜੀ
ਸਰਕਾਰਾਂ ਨੂੰ ਆਪਣੀ ਨਲਾਇਕੀ ਦੂਰ ਕਰਨ ਦੀ ਲੋੜ ਹੈ। ਕੋਈ ਬਾਰਿਸ਼ ਅਚਾਨਕ ਨਹੀਂ ਆਈ, ਮੌਨਸੂਨ ਤਾਂ ਤੈਅ ਹੀ ਆਉਣੀ ਆਉਣੀ ਹੈ ਤੇ ਵੱਡੇ ਦਾਅਵਿਆਂ ਦੀ ਪੋਲ ਖੁੱਲ੍ਹ ਜਾਂਦੀ ਹੈ ਜਦੋਂ ਅਜਿਹਾ ਕੁਝ ਨਹੀਂ ਹੁੰਦਾ ਜਿਹੜੇ ਦਾਅਵੇ ਕੀਤੇ ਜਾਂਦੇ ਆ।
ਜੀ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਵਿਚਾਰ ਚਰਚਾ ਦੇ ਵਿੱਚ ਯੋਗਦਾਨ ਪਾਇਆ।
ਮਿਹਰਬਾਨੀ।
ਜੀ। ਸੋ ਜਿਸ ਤਰ੍ਹਾਂ ਮੌਸਮ ਦੀ ਗੱਲ ਕੀਤੀ ਹੈ, ਤੁਹਾਨੂੰ ਦੱਸ ਦਈਏ ਕਿ ਕਈ ਵਾਰੀ ਰੀਸ ਕਰਦੇ ਆ ਕਿ ਅਸੀਂ ਬਹੁਤ ਡਿਵੈਲਪ ਹੋ ਚੁੱਕੇ ਹਾਂ, ਪਰ ਬਹੁਤ ਸਾਰੇ ਅਜਿਹੇ ਦੇਸ਼ਾਂ ਦੇ ਅਜਿਹੇ ਸ਼ਹਿਰ ਨੇ ਜਾਂ ਅਜਿਹੇ ਪ੍ਰੋਵਿੰਸ ਨੇ ਜਿੱਥੇ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ। ਜਿਵੇਂ ਕੈਨੇਡਾ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰੀ, ਵੈਨਕੂਵਰ, ਡੈਲਟਾ ਹਰ ਸਮੇਂ ਮੌਸਮ ਹੈ ਜਿਹੜਾ ਉਹ ਬਾਰਿਸ਼ ਵਾਲਾ ਰਹਿੰਦਾ, ਪਰ ਬਾਵਜੂਦ ਇਸ ਦੇ ਉਸ ਤੇ ਪਾਣੀ ਹੈ ਜਿਹੜਾ ਕਦੇ ਖੜਿਆ ਵੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਸੀਵਰੇਜ ਸਿਸਟਮ ਬਹੁਤ ਸਟਰੋਂਗ ਨੇ। ਪਰ ਦੂਜੇ ਪਾਸੇ ਗੱਲ ਜਦੋਂ ਅਸੀਂ ਆਪਣੇ ਦੇਸ਼ ਤੇ ਬਹੁਤ ਸਾਰੇ ਜਿਹੜੇ ਸਾਡੇ ਸਿਆਸਤਦਾਨ ਨੇ ਉਹ ਦੂਸਰੇ ਵੱਡੇ ਸ਼ਹਿਰਾਂ ਦੇ ਨਾਲ, ਵੱਡੇ ਦੇਸ਼ਾਂ ਦੇ ਨਾਲ ਕੰਪੈਰੀਜ਼ਨ ਕਰਦੇ ਨੇ, ਤਾਂ ਇਹ ਕੰਪੈਰੀਜ਼ਨ ਵੀ ਕਰਨਾ ਜ਼ਰੂਰੀ ਹੈ ਕਿ ਸਾਡੇ ਦੇਸ਼ ਦੇ ਬਹੁਤ ਸਾਰੇ ਸ਼ਹਿਰਾਂ ਦਾ ਸੀਵਰੇਜ ਸਿਸਟਮ ਬਹੁਤ ਜ਼ਿਆਦਾ ਖਰਾਬ ਹੈ। ਜੇ ਲਗਾਤਾਰ ਦੋ ਦਿਨ ਬਾਰਿਸ਼ ਹੋਵੇ ਤਾਂ ਜਿਹੜੇ ਸ਼ਹਿਰ ਨੇ ਉਹ ਪਾਣੀ ਝੱਲ ਨਹੀਂ ਸਕਦੇ। ਸੋ ਅਜਿਹੇ ਹਾਲਾਤ ਨੇ ਜਿਹੜੇ ਉਹ ਫਿਲਹਾਲ ਬਹੁਤ ਥਾਵਾਂ ਤੇ ਬਣੇ ਹੋਏ ਨੇ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।